ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਭਾਈ patang ji ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਿਆਰੇ ਸਿੱਖ ਸਨ। ਇਹ ਲਾਹੌਰ ਵਿੱਚ ਰਹਿ ਕੇ ਦੁਕਾਨਦਾਰੀ ਕਰਿਆ ਕਰਦੇ ਸਨ। ਦੁਕਾਨ ਤੋਂ ਇਲਾਵਾ ਲੋਕਾਂ ਦੀਆਂ ਅਮਾਨਤਾਂ ਵੀ ਆਪਣੇ ਪਾਸ ਰੱਖਦੇ ਸਨ, ਕਿਉਂਕਿ ਉਹ ਸੱਚ ਵਾਲੇ ਬੰਦੇ ਸਨ। ਉਹ ਨਾ ਝੂਠ ਬੋਲਦੇ ਸਨ ਤੇ ਨਾ ਹੀ ਕਿਸੇ ਦੇ ਧਨ ਨੂੰ ਹਜ਼ਮ ਕਰਦੇ ਸਨ। ਧਰਮ ਕੀਰਤ ਵਿੱਚ ਜੋ ਬਣਦਾ ਸਰਧਾ ਅਨੁਸਾਰ ਗੁਰੂ ਘਰ ਜਾਂ ਸਾਧੂ ਸੰਤਾਂ ਗਰੀਬਾਂ ਨੂੰ ਛਕਾ ਦਿੰਦੇ ਸਨ। ਭਾਈ patang ji ਜਦੋਂ ਵੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਕੋਲ ਸ੍ਰੀ ਹਰਿਮੰਦਰ ਸਾਹਿਬ ਪਹੁੰਚਦੇ ਤਾਂ ਆਪਣੀ ਧਰਮ ਕੀਰਤ ਦੇ ਲਾਭ ਵਿੱਚੋਂ ਕੁਝ ਨਾ ਕੁਝ ਗੁਰੂ ਮਹਾਰਾਜ ਨੂੰ ਭੇਟ ਕਰ ਜਾਂਦੇ ਸਨ। ਭਾਈ patang ji ਸਾਰੇ ਲਾਹੌਰ ਸ਼ਹਿਰ ਵਿੱਚ ਸੱਚੇ ਪੁਰਖ ਮੰਨੇ ਹੋਏ ਸਨ। ਲਾਹੌਰ ਦਾ ਮੁਸਲਮਾਨ ਸੂਬੇਦਾਰ ਵੀ ਭਾਈ patang ਉੱਤੇ ਭਰੋਸਾ ਰੱਖਦਾ ਸੀ। ਇੱਕ ਦਿਨ ਲਾਹੌਰ ਦੇ ਸੂਬੇਦਾਰ ਦਾ ਦਰਬਾਰੀ ਜਮਾਲ ਖਾਂ
ਕਿਤੇ ਜਾਣ ਲੱਗਾ ਤਾਂ 200 ਸੋਨੇ ਦੀਆਂ ਮੋਹਰਾਂ ਦੀ ਥੈਲੀ ਭਾਈ patang ਜੀ ਦੀ ਦੁਕਾਨ 'ਤੇ ਅਮਾਨਤ ਦੇ ਰੂਪ ਵਿੱਚ ਰੱਖ ਗਿਆ।
ਕੰਮਾਂ ਵਿੱਚ ਵਿਅਸਤ ਹੋਣ ਕਰਕੇ ਭਾਈ patang ਜੀ ਨੇ ਦੁਕਾਨ ਵਿੱਚ ਪਏ ਇੱਕ ਵਿਹਲੇ ਕੂਜੇ ਵਿੱਚ 200 ਸੋਨੇ ਦੀਆਂ ਮੋਹਰਾਂ ਰੱਖ ਦਿੱਤੀਆਂ। ਅਮਾਨਤ ਵਾਲੇ ਖਾਨੇ ਵਿੱਚ ਰੱਖਣ ਦਾ ਖਿਆਲ ਭਾਈ patang ਜੀ ਨੂੰ ਨਾ ਰਿਹਾ ਤੇ ਨਾ ਹੀ ਅਮਾਨਤ ਖਾਤੇ ਉੱਤੇ ਲਿਖੀ ਗਈ। ਭਾਈ ਜੀ ਨੂੰ ਉਸ ਦਾ ਚੇਤਾ ਹੀ ਭੁੱਲ ਗਿਆ। ਕੁਝ ਸਮੇਂ ਬਾਅਦ ਜਮਾਲ ਖਾਂ ਭਾਈ patang ਕੋਲ ਆਇਆ ਤੇ ਅਮਾਨਤ ਰੱਖੀ ਆਪਣੀ 200 ਮੋਹਰਾਂ ਮੰਗਣ ਲੱਗਾ। ਭਾਈ patang ਜੀ ਨੇ ਅਮਾਨਤ ਖਾਤਾ ਜ਼ਮਾਨਤ ਖਜ਼ਾਨਾ ਖੋਲ੍ਹ ਸੁੱਟਿਆ, ਪਰ ਕਿਤੇ ਵੀ ਜਮਾਲ ਖਾਂ ਦਾ ਨਾਮ ਨਾ ਮਿਲਿਆ। ਦੁਕਾਨ ਵਿੱਚ ਉਹ ਥਾਵਾਂ ਵੇਖੀਆਂ ਜਿੱਥੇ ਆਮ ਤੌਰ 'ਤੇ ਅਮਾਨਤਾਂ ਰੱਖੀਆਂ ਜਾਂਦੀਆਂ ਸਨ। ਫਿਰ ਆਪਣੀ ਧਰਮ ਪਤਨੀ ਨੂੰ ਪੁੱਛਿਆ। ਉਸ ਨੇ ਵੀ ਕਿਹਾ ਕਿ ਸੁਆਮੀ ਜੀ, ਆਪ ਨੇ ਕਦੀ ਕੋਈ 200 ਮੋਹਰਾਂ ਦੀ ਥੈਲੀ ਮੈਨੂੰ ਨਹੀਂ ਦਿੱਤੀ ਹੈ, ਸ਼ਾਇਦ ਆਪ ਨੇ ਕਿਸੇ ਹੋਰ ਜਗ੍ਹਾ 'ਤੇ ਰੱਖ ਲਈ ਹੋਵੇ। ਸਾਰੀ ਭਾਲ ਕਰਨ ਪਿੱਛੋਂ ਭਾਈ patang ਜੀ ਨੇ ਜਮਾਲ ਖਾਂ ਨੂੰ ਜਵਾਬ ਦਿੱਤਾ, ਹੇ ਖੁਦਾ ਦੇ ਬੰਦੇ, ਮੈਨੂੰ ਤਾਂ ਕੁਝ ਯਾਦ ਨਹੀਂ ਆਉਂਦਾ।
ਤੇ ਨਾ ਹੀ ਕਿਸੇ ਖਾਤੇ ਵਿੱਚ ਤੇਰੀ ਥੈਲੀ ਲੱਭਦੀ ਹੈ। ਮੈਂ ਕੀ ਦੱਸਾਂ, ਮੇਰੇ ਕੋਲ ਰੱਖ ਗਿਆ ਹੈ ਕਿ ਨਹੀਂ, ਕਿਸੇ ਹੋਰ ਕੋਲ ਨਾ ਰੱਖ ਗਿਆ ਹੋਵੇਂ। ਇਹ ਸੁਣ ਕੇ ਜਮਾਲ ਖਾਂ ਦੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ। ਉਸ ਨੇ ਉਹ 200 ਮੋਹਰਾਂ ਬੜੀ ਮਿਹਨਤ ਨਾਲ ਪੇਟ ਕੱਟ ਕੇ ਜੋੜੀਆਂ ਸਨ। ਉਹ ਔਖੇ ਵੇਲੇ ਵਾਸਤੇ ਉਸ ਦੀ ਜੀਵਨ ਪੂੰਜੀ ਸੀ। ਕੁਝ ਹੈਰਾਨੀ ਅਤੇ ਗੁੱਸੇ ਨਾਲ ਜਮਾਲ ਖਾਂ ਨੇ ਭਾਈ patang ਨੂੰ ਆਖਿਆ, ਓ ਭਾਈ, ਮੈਂ ਤਾਂ ਖੁਦਾ ਨੂੰ ਹਾਜ਼ਰ ਜਾਣ ਕੇ ਆਖਦਾ ਹਾਂ ਕਿ ਤੇਰੀ ਦੁਕਾਨ ਉੱਤੇ 200 ਮੋਹਰਾਂ ਦੀ ਥੈਲੀ ਰੱਖ ਗਿਆ ਹਾਂ। ਮੇਰੇ ਗਰੀਬ ਨਾਲ ਇਹ ਜ਼ੁਲਮ ਨਾ ਕਰ, ਮੇਰੀ ਮੋਹਰਾਂ ਮੈਨੂੰ ਵਾਪਸ ਕਰ, ਨਹੀਂ ਤਾਂ ਮੈਂ ਸੂਬੇ ਕੋਲ ਫਰਿਆਦ ਕਰਾਂਗਾ। ਤਦ ਭਾਈ patang ਜੀ ਨੇ ਜਮਾਲ ਖਾਂ ਨੂੰ ਉੱਤਰ ਦਿੱਤਾ, ਮੇਰੇ ਵੀਰ, ਮੇਰੇ ਕੋਲ ਤੇਰੀ ਅਮਾਨਤ ਨਹੀਂ ਹੈ। ਮੈਂ ਤੇਰੀ ਮੋਹਰਾਂ ਦੀ ਪੂਰੀ ਪੜਤਾਲ ਕਰ ਚੁੱਕਿਆ ਹਾਂ। ਸੂਬੇ ਅੱਗੇ ਫਰਿਆਦ ਕਰ ਜਾਂ ਨਾ ਕਰ, ਪਰ ਮੈਨੂੰ ਚੇਤਾ ਨਹੀਂ ਆਉਂਦਾ ਤੇ ਨਾ ਹੀ ਕਾਗਜ਼ਾਂ ਵਿੱਚ ਲਿਖਿਆ ਹੈ। ਇਹ ਸੁਣ ਕੇ ਉਦਾਸ ਚਿੱਤ ਨਾਲ ਜਮਾਲ ਖਾਂ ਸਿੱਧਾ ਸੂਬੇ ਦੀ ਕਚਹਿਰੀ ਵਿੱਚ ਪਹੁੰਚ ਕੇ ਸੂਬੇਦਾਰ ਦੇ ਸਾਹਮਣੇ ਖੜੋ ਕੇ ਫਰਿਆਦੀ ਹੋਇਆ ਤੇ ਕਿਹਾ ਕਿ ਭਾਈ patang ਜੀ ਨੇ ਮੈਨੂੰ ਦਿਨ ਦਿਹਾੜੇ ਲੁੱਟ ਲਿਆ ਹੈ। ਮੈਂ ਉਸ ਕੋਲ 200 ਮੋਹਰਾਂ ਅਮਾਨਤ ਰੱਖੀਆਂ ਸੀ, ਉਹ ਹਜ਼ਮ ਕਰ ਗਿਆ ਹੈ ਤੇ ਕੋਰਾ ਜਵਾਬ ਦੇ ਦਿੱਤਾ ਹੈ। ਗੁਰੂ ਪਿਆਰਿਓ, ਸੂਬੇਦਾਰ ਲਾਹੌਰ ਉਸ ਸਮੇਂ ਬਾਦਸ਼ਾਹ ਵਰਗਾ ਦਰਜਾ ਰੱਖਦਾ ਸੀ। ਉਸ ਨੇ ਉਸੇ ਵੇਲੇ ਇੱਕ ਦਰਬਾਰੀ ਨੂੰ ਭੇਜ ਕੇ ਭਾਈ patang ਜੀ ਨੂੰ ਬੁਲਾ ਲਿਆ। ਭਾਈ patang ਅਕਾਲ ਪੁਰਖ ਉੱਤੇ ਭਰੋਸਾ ਰੱਖ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰਕੇ ਸੂਬੇਦਾਰ ਦੇ ਦੀਵਾਨ ਵਿੱਚ ਹਾਜ਼ਰ ਹੋਇਆ। ਅੱਗੇ ਦਰਬਾਰ ਲੱਗਾ ਹੋਇਆ ਸੀ। ਬਹੁਤ ਸਾਰੇ ਮੁਲਾਣੇ ਤੇ ਸਿਆਣੇ ਦਰਬਾਰ ਵਿੱਚ ਬੈਠੇ ਸਨ। ਜਦੋਂ ਭਾਈ patang ਜੀ ਸੂਬੇਦਾਰ ਦੇ ਨੇੜੇ ਪਹੁੰਚੇ ਤਾਂ ਸੂਬੇਦਾਰ ਨੇ ਉਹਨਾਂ ਨੂੰ ਦਬਕੇ ਨਾਲ ਆਖਿਆ ਕਿ ਭਾਈ patang, ਜਮਾਲ ਖਾਂ ਨੇ ਤੁਹਾਡੇ ਵਿਰੁੱਧ ਮੁਕੱਦਮਾ ਕੀਤਾ ਹੈ ਕਿ ਤੁਸੀਂ ਇਹਨਾਂ ਦੀ 200 ਮੋਹਰਾਂ ਦੀ ਥੈਲੀ ਜੋ ਅਮਾਨਤ ਰੱਖੀ ਸੀ, ਉਹ ਹੁਣ ਵਾਪਸ ਨਹੀਂ ਕਰ ਰਹੇ ਹੋ। ਇਹ ਕੀ ਮਾਮਲਾ ਹੈ? ਮੈਂ ਤਾਂ ਤੁਹਾਨੂੰ ਸੱਚਾ ਖੁਦਾ ਦਾ ਬੰਦਾ ਸਮਝਦਾ ਹਾਂ, ਪਰ ਜਮਾਲ ਖਾਂ ਨੂੰ ਵੀ ਝੂਠਾ ਨਹੀਂ ਕਰ ਸਕਦਾ ਹਾਂ, ਕਿਉਂਕਿ ਹੁਣ ਤੱਕ ਉਸ ਨੇ ਕੋਈ ਫਰੇਬ ਨਹੀਂ ਕੀਤਾ ਹੈ। ਮੈਂ ਕਿਸ ਤਰ੍ਹਾਂ ਫੈਸਲਾ ਕਰਾਂ? ਤਦ ਗੁਰੂ ਜੀ ਦਾ ਸ਼ਰਧਾਲੂ ਸਿੱਖ ਭਾਈ patang ਜੀ ਬੋਲਿਆ, ਹੇ ਬਾਦਸ਼ਾਹ ਸਲਾਮਤ, ਮੈਂ ਆਪ ਹੈਰਾਨ ਹਾਂ, ਵੀਰ ਜਮਾਲ ਖਾਂ ਝੂਠ ਬੋਲਣ ਵਾਲਾ ਨਹੀਂ ਹੈ, ਪਰ ਮੈਨੂੰ ਮੇਰੇ ਘਰੋਂ ਉਹ 200 ਮੋਹਰਾਂ ਮਿਲ ਵੀ ਨਹੀਂ ਰਹੀਆਂ ਹਨ ਤੇ ਨਾ ਚੇਤਾ ਆਉਂਦਾ ਹੈ ਕਿ ਇਹ ਸੱਚ ਹੀ ਮੈਨੂੰ ਦੇ ਗਿਆ ਹੈ ਕਿ ਨਹੀਂ, ਤੇ ਮੈਂ ਕਿੱਥੇ ਰੱਖ ਬੈਠਾ ਹਾਂ। ਜੇ ਕਹਿੰਦੇ ਹੋ ਤਾਂ ਮੈਂ 200 ਮੋਹਰਾਂ ਪੱਲਿਓਂ ਭਰ ਦਿੰਦਾ ਹਾਂ, ਕਿਉਂਕਿ ਇਸ ਦੀ ਆਤਮਾ ਦੁਖੀ ਨਾ ਹੋਵੇ। ਜੇ ਇਸ ਨੇਕ ਪੁਰਸ਼ ਦੀ ਆਤਮਾ ਦੁਖੀ ਹੋਈ ਤਾਂ ਮੇਰਾ ਸਤਿਗੁਰੂ ਮੇਰੇ ਨਾਲ ਨਾਰਾਜ਼ ਹੋ ਜਾਵੇਗਾ। ਇਹ ਸੁਣ ਕੇ ਸੂਬੇਦਾਰ ਨੇ ਕਿਹਾ, ਭਾਈ patang, ਇਹ ਨਹੀਂ ਹੋ ਸਕਦਾ। ਨਿਆਂ ਕੀਤੇ ਬਿਨਾਂ ਤਸੱਲੀ ਕਿਵੇਂ ਹੋਵੇ? ਹਾਂ, ਇੱਕ ਯੁਕਤੀ ਹੈ ਕਿ ਤੇਲ ਦਾ ਕੜਾਹਾ ਗਰਮ ਕੀਤਾ ਜਾਵੇ, ਉਸ ਵਿੱਚ ਤਾਂਬੇ ਦੇ ਪੈਸੇ ਸੁੱਟੇ ਜਾਣ ਤੇ ਤੁਸਾਂ ਦੋਨਾਂ ਨੂੰ ਕੜਾਹੀ ਵਿੱਚੋਂ ਵਾਰੀ-ਵਾਰੀ ਪੈਸੇ ਕੱਢਣੇ ਪੈਣਗੇ। ਜੋ ਝੂਠਾ ਹੋਵੇਗਾ ਉਸ ਦਾ ਹੱਥ ਸੜੇਗਾ, ਕਿਉਂਕਿ ਖੁਦਾ ਸਭ ਦੇ ਕਰਮਾਂ ਨੂੰ ਵੇਖਦਾ ਹੈ। ਮੈਂ ਗੁਪਤ ਰੱਖੀ ਚੀਜ਼ ਦਾ ਕੀ ਨਿਆਂ ਕਰ ਸਕਦਾ ਹਾਂ? ਤਦ ਭਾਈ patang ਜੀ ਨੇ ਕਿਹਾ, ਬਹੁਤ ਅੱਛਾ ਬਾਦਸ਼ਾਹ ਸਲਾਮਤ, ਇਸ ਤਰ੍ਹਾਂ ਹੀ ਕੀਤਾ ਜਾਵੇ। ਗੁਰੂ ਪਿਆਰਿਓ, ਉਸ ਤੋਂ ਬਾਅਦ ਭੱਠੀ ਬਣਾ ਕੇ ਅੱਗ ਬਾਲੀ ਗਈ। 10 ਸੇਰ ਕੜਾਹੀ ਵਿੱਚ ਤੇਲ ਪਾ ਕੇ ਭੱਠੀ ਦੇ ਉੱਪਰ ਰੱਖਿਆ ਗਿਆ। ਜਦੋਂ ਤੇਲ ਉਬਲਣ ਲੱਗ ਪਿਆ ਤਾਂ ਸੂਬੇਦਾਰ ਨੇ ਭਾਈ patang ਨੂੰ ਹੁਕਮ ਕੀਤਾ ਕਿ ਉਹ ਆਪਣੇ ਹੱਥ ਕੜਾਹੇ ਵਿੱਚ ਪਾ ਕੇ ਤਾਂਬੇ ਦੇ ਪੈਸੇ ਵਿੱਚੋਂ ਕੱਢਣ। ਤਦ ਭਾਈ patang ਨੇ ਅਕਾਲ ਪੁਰਖ ਵਾਹਿਗੁਰੂ ਦਾ ਆਸਰਾ ਲਿਆ ਤੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਯਾਦ ਕੀਤਾ ਤੇ ਬਿਨਾਂ ਡਰੇ ਉਬਲਦੇ ਤੇਲ ਵਿੱਚ ਹੱਥ ਪਾ ਕੇ ਪੈਸੇ ਬਾਹਰ ਕੱਢ ਲਏ। ਭਾਈ ਜੀ ਦੇ ਹੱਥ ਨੂੰ ਤੱਤੀ ਵਾ ਵੀ ਨਾ ਲੱਗੀ। ਸਾਰੇ ਦਰਬਾਰੀ ਕਹਿਣ ਲੱਗੇ ਕਿ ਭਾਈ patang ਸੱਚਾ ਹੈ, ਇਹ ਨੇਕ ਪੁਰਖ ਹੈ ਤੇ ਭਾਈ patang ਨੇ ਗੁਰੂ ਮਹਾਰਾਜ ਜੀ ਦਾ ਧੰਨਵਾਦ ਕੀਤਾ। ਉਧਰ ਦੂਜੇ ਪਾਸੇ ਡਰਦੇ ਦਿਲ ਦੇ ਨਾਲ ਜਮਾਲ ਖਾਂ ਨੇ ਕੜਾਹੇ ਵਿੱਚ ਹੱਥ ਪਾਇਆ, ਪਰ ਉਹ ਪੈਸੇ ਨਹੀਂ ਕੱਢ ਸਕਿਆ। ਉਸ ਦਾ ਹੱਥ ਸੜ ਗਿਆ। ਸੜਨ ਦੀ ਪੀੜਾ ਨਾਲ ਬੇਸੁਰਤ ਹੋ ਕੇ ਕੜਾਹੇ ਦੇ ਨਾਲ ਡਿੱਗ ਪਿਆ। ਦਰਬਾਰੀਆਂ ਨੇ ਉਸ ਨੂੰ ਚੁੱਕਿਆ ਤੇ ਸ਼ਾਹੀ ਸ਼ਫ਼ਾਖਾਨੇ ਵਿੱਚ ਭੇਜ ਦਿੱਤਾ, ਜਿੱਥੇ ਉਸ ਦੀ ਬਾਂਹ ਅਤੇ ਹੱਥ ਦਾ ਇਲਾਜ ਹੋਣ ਲੱਗਾ। ਉਧਰ ਭਾਈ patang ਜੀ ਜਦੋਂ ਖੁਸ਼ੀ ਨਾਲ ਆਪਣੀ ਦੁਕਾਨ ਤੇ ਆਏ ਤਾਂ ਵਾਹਿਗੁਰੂ ਜੀ ਨੇ ਹੋਰ ਹੀ ਭਾਣਾ ਵਰਤਾ ਦਿੱਤਾ। ਦੁਕਾਨ ਤੇ ਇੱਕ ਗ੍ਰਾਹਕ ਆਇਆ ਤੇ ਉਸ ਨੇ ਇੱਕ ਚੀਜ਼ ਮੰਗੀ। ਉਸ ਨੂੰ ਲੱਭਣ ਵਾਸਤੇ ਭਾਈ patang ਨੇ ਪਹਿਲੇ ਕੂਜੇ ਵਿੱਚ ਹੱਥ ਪਾਇਆ ਤਾਂ ਉਸ ਨੂੰ 200 ਮੋਹਰਾਂ ਵਾਲੀ ਥੈਲੀ ਲੱਭ ਪਈ। ਥੈਲੀ ਨੂੰ ਵੇਖ ਕੇ ਖੁਸ਼ੀ ਨਾਲ ਇੰਨੇ ਉਛਲੇ ਕਿ ਗਾਹਕ ਨੂੰ ਸੌਦਾ ਦੇਣਾ ਵੀ ਭੁੱਲ ਗਏ ਤੇ ਤੁਰੰਤ ਹੀ ਜਮਾਲ ਖਾਂ ਵੱਲ ਭੱਜ ਪਏ। ਜਮਾਲ ਤੂੰ ਸੱਚਾ ਸੀ, ਜਮਾਲ ਤੂੰ ਸੱਚਾ ਸੀ, ਇਹ ਮਨ ਵਿੱਚ ਸੋਚਦੇ ਜਾਂਦੇ ਸਨ। ਜਮਾਲ ਖਾਂ ਸ਼ਾਹੀ ਸ਼ਫ਼ਾਖਾਨੇ ਵਿੱਚ ਮੰਜੇ ਉੱਤੇ ਲੇਟਿਆ ਸੀ। ਉਸ ਨੂੰ ਪੀੜ ਤਾਂ ਚੋਖੀ ਹੁੰਦੀ ਸੀ, ਪਰ ਉਹ ਹੋਸ਼ ਵਿੱਚ ਸੀ। ਭਾਈ patang ਨੇ ਉਸ ਦੇ ਕੋਲ ਜਾ ਕੇ ਬੇਨਤੀ ਕੀਤੀ ਕਿ ਭਾਈ ਜਮਾਲ ਖਾਂ, ਇਹ ਤੇਰੀ 200 ਮੋਹਰਾਂ ਦੀ ਥੈਲੀ ਲੱਭ ਪਈ ਹੈ, ਤੂੰ ਸੱਚਾ ਸੀ, ਸੰਭਾਲ ਲੈ। ਮੋਹਰਾਂ ਦੀ ਥੈਲੀ ਵੇਖ ਕੇ ਜਮਾਲ ਖਾਂ ਦਰਦ ਨੂੰ ਭੁੱਲ ਗਿਆ, ਪਰ ਉਹ ਹੈਰਾਨ ਸੀ ਕਿ ਸੱਚਿਆਂ ਹੁੰਦਿਆਂ ਵੀ ਝੂਠਾ ਹੋ ਗਿਆ ਹੈ। ਉਹਨੇ ਆਖਿਆ, ਮੈਂ ਮੋਹਰਾਂ ਨਹੀਂ ਲੈਂਦਾ, ਮੈਨੂੰ ਆਪਣੇ guru ਕੋਲ ਲੈ ਚੱਲ। ਉਸ guru ਦੇ ਮੈਂ ਦਰਸ਼ਨ ਕਰਨਾ ਚਾਹੁੰਦਾ ਹਾਂ ਜਿਸ ਨੇ ਤੇਰੀ ਸਹਾਇਤਾ ਕੀਤੀ ਹੈ। ਅਤੇ ਜਮਾਲ ਖਾਂ ਨੇ ਸੋਨੇ ਦੀਆਂ ਮੋਹਰਾਂ ਦੀ ਥੈਲੀ ਨਾ ਲਈ ਤੇ ਦੁਖਦੇ ਹੱਥ ਨਾਲ ਭਾਈ patang ਜੀ ਦੇ ਨਾਲ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਦਰਬਾਰ ਸ੍ਰੀ ਹਰਿਮੰਦਰ ਸਾਹਿਬ ਵਿੱਚ ਪਹੁੰਚ ਗਿਆ। ਅੰਤਰਯਾਮੀ ਗੁਰੂ ਮਹਾਰਾਜ ਜਾਣ ਗਏ ਸਨ। ਜਮਾਲ ਖਾਂ ਨੂੰ ਸ਼ਾਂਤੀ ਬਖਸ਼ੀ ਅਤੇ ਹੱਥ ਨੂੰ ਠੀਕ ਕੀਤਾ ਅਤੇ ਉਪਦੇਸ਼ ਦਿੱਤਾ ਕਿ ਤੇਰਾ ਹੱਥ ਨਹੀਂ ਸੀ ਸੜਨਾ ਜੇ ਤੂੰ ਵਾਹਿਗੁਰੂ ਦਾ ਭਾਣਾ ਮੰਨ ਲੈਂਦਾ। ਤੂੰ ਭਾਈ patang ਤੇ ਸ਼ੱਕ ਕੀਤਾ, ਜੇ ਭਾਣਾ ਮੰਨ ਕੇ ਘਰ ਚਲਿਆ ਜਾਂਦਾ ਤਾਂ ਤੇਰੀ ਮਾਇਆ ਤੈਨੂੰ ਮਿਲ ਜਾਣੀ ਸੀ। ਇਸ ਭਾਈ patang ਨੂੰ ਯਾਦ ਨਹੀਂ ਰਿਹਾ ਸੀ। ਯਾਦ ਨਹੀਂ ਰਹਿਣਾ ਅਧਰਮ ਨਹੀਂ ਹੈ। 200 ਮੋਹਰਾਂ ਵਾਪਸ ਲੈ ਲਏ। ਗੁਰੂ ਜੀ ਦੇ ਇਹ ਵਚਨ ਸੁਣ ਕੇ ਭਾਈ ਜਮਾਲ ਖਾਂ ਨੇ 200 ਮੋਹਰਾਂ ਭਾਈ patang ਜੀ ਦੇ ਹੱਥੋਂ ਪਕੜ ਲਈਆਂ ਤੇ ਗੁਰੂ ਜੀ ਦੇ ਚਰਨਾਂ ਉੱਤੇ ਰੱਖ ਕੇ ਮੱਥਾ ਟੇਕ ਦਿੱਤਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਵਾਹਿਗੁਰੂ ਲਿਖਣਾ। ਜੇ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।